ਕੋਲਕਾਤਾ ਟ੍ਰੇਨੀ doctor ਰੇਪ ਕਤਲ ਮਾਮਲੇ ਤੋਂ ਬਾਅਦ ਹੁਣ ਦੇਸ਼ ਭਰ ਦੇ ਵਿੱਚ ਰੈਜ਼ੀਡੈਂਟ doctor ਹੜਤਾਲ ਤੇ ਨੇ। Chandigarh ਦੇ PGI ਦੇ ਤੇ ਇਸ ਤੋਂ ਇਲਾਵਾ ਸੈਕਟਰ ਬੱਤੀ, ਸੈਕਟਰ ਸੋਲਾਂ ਦੇ ਰੈਜ਼ੀਡੈਂਟ doctor ਹੜਤਾਲ ਤੇ ਨੇ ਤੇ ਲਗਾਤਾਰ ਇਹ ਮੰਗ ਕੀਤੀ ਜਾ ਰਹੀ ਹੈ ਕਿ ਸੁਰੱਖਿਆ ਯਕੀਨੀ ਫੀਮੇਲ ਸਟਾਫ ਦੀ, ਖਾਸ ਤੌਰ ਤੇ ਮੈਡੀਕਲ ਸਟਾਫ ਦੀ ਬਣਾਈ ਜਾਵੇ ਤੇ ਦੂਜੇ ਦਿਨ ਅੱਜ strike ਜਾਰੀ ਹੈ ਤੇ ਅਣਮਿੱਥੇ ਸਮੇਂ ਦੇ ਲਈ ਇਹ ਹੜਤਾਲ ਸ਼ੁਰੂ ਕਰ ਦਿੱਤੀ ਗਈ ਹੈ। PGI ਦੀ ਐਸੋਸੀਏਸ਼ਨ ਆਫ ਰੈਜ਼ੀਡੈਂਟਸ ਨੇ ਸਾਢੇ ਗਿਆਰਾਂ ਵਜੇ ਓਪੀਡੀ ਵਾਰਡ, ਆਪਰੇਸ਼ਨ ਥੀਏਟਰ ਵਰਗੇ ਸਾਰੇ ਕੰਮ ਬੰਦ ਕਰ ਦਿੱਤੇ ਬੀਤੇ ਦਿਨ ਤੋਂ ਤੇ ਉੱਥੇ ਹੀ ਸੈਕਟਰ ਬੱਤੀ ਤੇ ਸੈਕਟਰ ਸੋਲਾਂ ਦੇ doctor ਅੱਜ ਹੜਤਾਲ ਤੇ ਜਾ ਰਹੇ ਨੇ ਤੇ ਤਿੰਨੇ ਇਹ ਵੱਡੇ ਹਸਪਤਾਲ ਕੁੱਲ ਉੱਨੀ ਸੌ doctor ਜੋ ਹੈ ਹੜਤਾਲ ਤੇ ਜਾ ਰਹੇ ਨੇ। ਇਸ ਕਾਰਨ ਮਰੀਜ਼ਾਂ ਨੂੰ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਕਿ ਇੱਥੇ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਇਹ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ ਕਿ ਨਵੇਂ ਮਰੀਜ਼ ਨਹੀਂ ਦੇਖੇ ਜਾਣਗੇ। ਤਾਂ ਇਸ ਸਮੇਂ PGI ਵਿੱਚ ਸਾਡੇ ਸਹਿਯੋਗੀ ਦਲਜੀਤ ਮੌਜੂਦ ਨੇ। ਦਲਜੀਤ, ਕੋਲਕਾਤਾ ਵਿੱਚ ਟ੍ਰੇਨੀ doctor ਦਾ ਜੋ ਰੇਪ ਔਰ ਕਤਲ ਮਾਮਲਾ ਉਹ ਲਗਾਤਾਰ ਭਖਦਾ ਜਾ ਰਿਹਾ ਹੈ ਤੇ ਪੂਰੇ ਦੇਸ਼ ਭਰ ਵਿੱਚ ਡਾਕਟਰਾਂ ਦੀ ਹੜਤਾਲ ਚੱਲ ਰਹੀ ਹੈ। Chandigarh ਦੇ PGI ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ?
ਆ ਬਿਲਕੁਲ ਇਲਮ, ਕਲਕੱਤਾ ਦੇ ਵਿੱਚ ਜੋ ਕਹਿ ਸਕਦੇ ਕਿ doctor ਦਾ ਰੇਪ ਅਤੇ ਮਰਡਰ ਕਰ ਦਿੱਤਾ ਜਾਂਦਾ, ਉਸ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਪ੍ਰਦਰਸ਼ਨ, ਰੋਸ ਪ੍ਰਦਰਸ਼ਨ ਜਾਰੀ ਆ। Chandigarh ਦੇ PGI ਦੇ ਵਿੱਚ ਵੀ ਅਜਿਹੀ ਤਸਵੀਰਾਂ ਤੁਹਾਨੂੰ ਸਾਂਝੀ ਕਰ ਦਿੰਦੇ ਆ ਕਿ ਕਿਸ ਤਰੀਕੇ ਨਾਲ ਜੋ ਅੱਜ ਡਾਕਟਰਸ ਕੱਲ ਤੋਂ ਲੈ ਕੇ ਜਿਹੜਾ ਕਿ ਅੱਜ ਵੀ ਦੂਜੇ ਦਿਨ ਹੜਤਾਲ ਤੇ ਨੇ, ਕਿਉਂਕਿ ਕਲਕੱਤਾ ਦੇ ਵਿੱਚ ਜੋ ਘਟਨਾ ਵਾਪਰੀ ਆ ਉਸ ਦੇ ਉਸ ਦੇ ਪ੍ਰਤੀ ਜੋ ਕਹਿ ਸਕਦੇ ਕਿ ਤਮਾਮ ਜੋ ਦੇਸ਼ ਭਰ ਦੇ doctor ਹੜਤਾਲ ਤੇ ਨੇ, ਨਾਲ ਹੀ PGI ਦੇ ਵਿੱਚ ਵੀ ਬਹੁਤ ਸਾਰੇ doctor ਹੜਤਾਲ ਤੇ ਨੇ। ਹਾਲਾਂਕਿ ਕੁਝ ਜੋ ਸੇਵਾਵਾਂ ਜੋ ਜਾਰੀ ਨੇ, ਐਮਰਜੈਂਸੀ ਸੇਵਾਵਾਂ ਵਰਗੀ ਕੁਝ ਜੋ ਜਾਰੀ ਨੇ ਅਤੇ ਨਾਲ ਹੀ ਕੁਝ ਓਪੀਡੀ ਦਾ ਜੋ ਸਮਾਂ ਇੱਕ ਨਿਰਧਾਰਿਤ ਕੀਤਾ ਗਿਆ ਕਿ ਓਨੇ ਸਮੇਂ ਤੱਕ ਇਹ ਚੱਲੇਗਾ। ਤੁਸੀਂ ਦੇਖ ਪਾ ਰਹੇ ਹੋ, ਤਸਵੀਰਾਂ ਦੇ ਵਿੱਚ ਵੀ ਵੇਖ ਪਾ ਰਹੇ ਹੋਵੋਗੇ ਕਿ ਹੱਥਾਂ ਦੇ ਵਿੱਚ ਜੋ ਬੋਰਡ ਫੜੇ ਨੇ ਹੋਏ ਨੇ, "We are living in a republic, not republic." ਦੂਸਰੇ ਦੇ ਵਿੱਚ ਤੁਸੀਂ ਵੇਖ ਪਾ ਰਹੇ ਹੋ "She was one of us." ਦਾ ਹਰ ਇੱਕ ਕਿਤੇ ਨਾ ਕਿਤੇ ਉਸ ਕਲਕੱਤਾ ਦੀ doctor ਦੇ ਪ੍ਰਤੀ ਆਪਣਾ ਰੋਸ ਜ਼ਾਹਰ ਕਰ ਰਿਹਾ ਕਿ ਇਸ ਤਰੀਕੇ ਨਾਲ ਰੇਪ ਕੀਤਾ ਜਾਂਦਾ, ਕਿ ਇਸ ਤਰੀਕੇ ਦੇ ਨਾਲ ਮਰਡਰ ਕੀਤਾ ਜਾਂਦਾ ਤੇ ਲਗਾਤਾਰ ਵੀ ਵਾਂਟ ਜਸਟਿਸ ਦੇ ਨਾਅਰੇ ਲਗਾਏ ਜਾਂਦੇ ਨੇ। ਗੱਲਬਾਤ ਵੀ ਕਰ ਲੈਂਦੇ ਜੋ ਇੱਥੇ ਡਾਕਟਰਸ ਮੌਜੂਦ ਨੇ। ਮੈਮ, ਲਗਾਤਾਰ ਪ੍ਰੋਟੈਸਟ ਕਰ ਰਹੇ ਹੋ ਤੁਸੀਂ, ਕੱਲ ਵੀ ਪ੍ਰੋਟੈਸਟ ਸੀ, ਅੱਜ ਵੀ ਪ੍ਰੋਟੈਸਟ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਇਹੀ ਹੈ ਕਿ ਜਦੋਂ ਤੱਕ ਸਾਡੀਆਂ ਡਿਮਾਂਡਸ ਮੀਟ ਨਹੀਂ ਹੋਣਗੀਆਂ, ਅਸੀਂ ਉਦੋਂ ਤੱਕ ਇਨਡੈਫੀਨਿਟ strike ਤੇ ਰਵਾਂਗੇ। ਤੇ ਸਾਡੀ ਇਹੀ ਡਿਮਾਂਡ ਹੈ ਕਿ ਜਿਹੜਾ ਕਲਪਰੇਟ ਹੈ ਉਹਨੂੰ ਛੇਤੀ ਤੋਂ ਛੇਤੀ ਫੜਿਆ ਜਾਵੇ ਤੇ ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਵੇ।
ਤੇ ਇਹ ਕਿੰਨੇ ਸਮੇਂ ਤੱਕ ਹੜਤਾਲ ਰਹੇਗੀ? ਕਿ ਜਦ ਤੱਕ ਇਨਸਾਫ ਨਹੀਂ ਮਿਲਦਾ ਉਦ ਤੱਕ ਰਹੇਗੀ ਜਾਂ ਕੋਈ ਹੋਰ ਸਮਾਂ ਨਿਰਧਾਰਿਤ ਕੀਤਾ ਗਿਆ?
ਦੇਖੋ, ਇਹੀ ਹੈ ਕਿ ਸਾਡਾ ਤਾਂ ਇਹੀ ਡਿਸੀਜਨ ਹੈ ਹਾਲੇ ਕਿ ਇਨਡੈਫੀਨਿਟ ਰਹੇਗੀ। ਜਦੋਂ ਤੱਕ ਸਾਡੀਆਂ ਡਿਮਾਂਡਸ ਪੂਰੀਆਂ ਨਹੀਂ ਕੀਤੀਆਂ ਜਾਣਗੀਆਂ, ਉਦੋਂ ਤੱਕ ਅਸੀਂ ਹੜਤਾਲ ਜਾਰੀ ਰੱਖਾਂਗੇ।
ਅ, ਭਾਜੀ, ਲਗਾਤਾਰ ਤੁਸੀਂ ਹੜਤਾਲ ਤੇ ਚੱਲ ਰਹੇ ਹੋ, ਡਾਕਟਰਸ ਹੜਤਾਲ ਤੇ ਨੇ। Chandigarh ਦੇ ਵਿੱਚ ਬੱਤੀ ਸੋਲਾਂ ਅ, ਹਸਪਤਾਲ ਦੇ ਵੀ doctor ਹੜਤਾਲ ਤੇ ਨੇ। ਕੁਛ ਓਪੀਡੀ ਕੁਝ ਸਮੇਂ ਵਾਸਤੇ ਚਲਾਈਆਂ ਸੀਗੀਆਂ, ਪਰ ਮੁੜ ਤੋਂ ਫਿਰ ਬੰਦ ਕਰ ਦਿੱਤੀ ਕਿ ਕਿਉਂਕਿ ਹੜਤਾਲ ਮਨਾਂ ਦੇ ਵਿੱਚ ਰੋਸ ਹੈ, ਕੀ ਕਹੋ?
ਇਸ 'ਚ ਜਿੰਨਾ ਵੀ ਮੈਡੀਕਲ ਫਰਟਰਨਿਟੀ ਹੈ, ਮੈਡੀਕਲ ਸਟੂਡੈਂਟ ਹੈ, ਰੈਜ਼ੀਡੈਂਟ ਹੈ, ਉਹ ਸਾਰੇ ਬੜੇ ਨਾਰਾਜ਼ ਹੈਗੇ। ਇਸ ਇੱਕ ਤੋਂ ਡਿਸੀਜਨ ਨਹੀਂ ਲੈ ਰਹੇ ਗਵਰਨਮੈਂਟ, ਜੋ ਕਲਪ੍ਰਿਟ ਹੈ ਉਹਨਾਂ ਨੂੰ ਅਰੈਸਟ ਨਹੀਂ ਕਰ ਰਹੇ। ਸੈਕੰਡ ਨੰਬਰ ਤੇ ਜਿਹੜਾ ਪ੍ਰਿੰਸੀਪਲ ਹੈਗਾ ਕਾਲਜ ਦਾ, ਉਹਨੂੰ ਟਰਾਂਸਫਰ ਕਰਕੇ ਕਿਸੇ ਦੂਸਰੀ ਜਗ੍ਹਾ ਤੇ ਦੇ ਦਿੱਤਾ। In spite of rusticating him, they transfer to another position. Third number 'ਤੇ ਇੱਕ ਡਿਮਾਂਡ ਹੈ ਸੈਂਟਰਲ ਪ੍ਰੋਟੈਕਸ਼ਨ ਐਕਟ, ਜੋ ਕਿ ਮੈਡੀਕਲ ਸਟੂਡੈਂਟਸ ਲਈ, ਮੈਡੀਕਲ ਫੈਕਲਟੀ ਲਈ ਦੋ ਹਜ਼ਾਰ ਬਾਈ ਚ ਆਇਆ ਸੀਗਾ, ਤੋਂ ਹਜੇ ਤੱਕ ਰਾਜ ਸਭਾ ਦੇ ਵਿੱਚ ਪਾਸ ਨਹੀਂ ਹੋਇਆ। ਤਾਂ we are putting the three demands. Unless they are not satisfied, we will not stop the strike. ਤੋ ਬਾਕੀ ਬੱਤੀ ਮੈਡੀਕਲ ਕਾਲਜ ਹੈ, ਸੋਲਾਂ ਦਾ ਹੈਗਾ, ਇਹਨਾਂ ਨਾਲ ਵੀ ਸਾਡੀ ਏਆਰਡੀ ਦੀ ਕੋਆਰਡੀਨੇਸ਼ਨ ਚੱਲ ਰਹੀ ਹੈ। They are also coming and joining us today.
ਤੇ ਨਾਲ ਅ, ਹੋਰ ਕੋਈ ਸਟੇਟਸ ਦੇ ਨਾਲ ਵੀ ਕੋਈ ਰਾਬਤਾ ਕਾਇਮ ਹੈ ਕਿ ਜੋ ਹੜਤਾਲ ਤੇ ਜਾ ਰਹੇ ਨੇ, ਬਾਕੀ ਦੇ ਹਸਪੀਟਲਸ ਵੀ ਕਹਿ ਸਕਦੇ ਜੋ ਹਿਮਾਚਲ ਜਾਂ Punjab, ਉਹਨਾਂ ਨਾਲ ਰਾਬਤਾ ਹੈ?
ਹਾਂਜੀ ਹਾਂਜੀ ਹਿਮਾਚਲ ਹੈ, ਅ, ਜਿਵੇਂ ਸ਼ਿਮਲਾ ਮੈਡੀਕਲ ਕਾਲਜ ਹੈ, ਅੰਮ੍ਰਿਤਸਰ ਮੈਡੀਕਲ ਕਾਲਜ ਹੈ, ਅ, ਜਿਪਮਰ ਮੈਡੀਕਲ ਕਾਲਜ ਹੈ ਪੌਂਡੀਚੇਰੀ ਦਾ, ਏਮਸ ਮੈਡੀਕਲ ਕਾਲਜ ਹੈ। ਤੋ we are going to in one platform. ਤੋ ਨੇਸ਼ਨ ਵਾਈਡ strike ਦਾ ਪਲਾਨ ਹੈ ਵਿਦ ਇਨ ਕਮਿੰਗ ਡੇਜ਼ ਚ, ਅਗਰ ਦੇ ਡਿਮਾਂਡਸ ਨਹੀਂ ਫੁੱਲਫਿਲ ਹੁੰਦੇ।
ਅ, ਸਮਾਂ ਕੋਈ ਨਿਰਧਾਰਤ ਕੀਤਾ ਗਿਆ ਕਿ ਕੋਈ ਅਣਮਿੱਥੇ ਲਈ ਸਮੇਂ ਲਈ ਹੋਵੇਗਾ ਕਿ ਜਦ ਤੱਕ ਇਨਸਾਫ ਨਹੀਂ ਮਿਲ ਜਾਂਦਾ?
ਹਾਂ ਹਾਂ ਜਦ ਤੱਕ ਇਨਸਾਫ ਨਹੀਂ ਮਿਲਦਾ, we will be on the roads only. Nobody will go for the patient care. Only emergency services will run, elective services will be cancelled.
ਅ, ਤਾਂ ਨੀਲਮ, ਐਮਰਜੈਂਸੀ ਸੇਵਾਵਾਂ ਚੱਲਦੀਆਂ ਰਹਿਣਗੀਆਂ। ਕੁਝ ਹੋਰ ਲੋਕ ਮੌਜੂਦ ਨੇ, ਗੱਲਬਾਤ ਕਰ। ਮੈਡਮ, ਕੀ ਕਹੋਗੇ, ਜਸਟਿਸ ਦੇ ਲਈ ਤੁਸੀਂ ਲਗਾਤਾਰ ਹੜਤਾਲ ਕਰ ਰਹੇ ਹੋ, ਕੱਲ ਵੀ ਹੜਤਾਲ ਤੇ ਸੀ, ਅੱਜ ਵੀ ਹੜਤਾਲ ਤੇ ਹੋ ਤੁਸੀਂ, ਮੈਨੂੰ ਲੱਗਦਾ ਬੋਰਡ ਵੀ ਫੜਿਆ, ਸਫਰਿੰਗ ਬਟ ਸਟਿਲ ਸਰਵਾਈਵਿੰਗ, ਕੀ ਕਹਿਣਾ ਚਾਹੋਗੇ?
ਐਕਚੁਅਲੀ ਅਸੀਂ ਸਿਰਫ ਆਪਣੀ ਸੇਫਟੀ ਦੀ ਡਿਮਾਂਡ ਕਰ ਰਹੇ ਹਾਂ। ਅਸੀਂ ਕਿੱਥੇ ਵੀ ਸੇਫ ਨਹੀਂ ਹੈਗੇ। ਅਸੀਂ ਆਪਣੇ ਵਰਕ ਪਲੇਸ ਤੇ ਸੇਫ ਨਹੀਂ ਹੈਗੇ, ਅਸੀਂ ਮਾਰਕੀਟ ਸੇਫ ਨਹੀਂ ਹੈਗੇ, ਅਸੀਂ ਕਿੱਥੇ ਵੀ ਸੇਫ ਨਹੀਂ ਹੈਗੇ। ਤਾਂ ਸਿਰਫ ਇੱਥੇ ਗੱਲ ਸੇਫਟੀ ਦੀ ਹੈਗੀ ਹੈ। ਸੋ ਜੇ ਸੇਫਟੀ ਹੋਏਗੀ, ਅਸੀਂ ਅੱਛਾ ਕੰਮ ਕਰ ਪਾਵਾਂਗੇ, ਅਦਰਵਾਈਜ਼ ਕੋਈ ਕੰਮ ਨਹੀਂ ਹੈਗਾ। ਇਸੇ ਕਰਕੇ ਅਸੀਂ ਆਪਦੇ ਇਲੈਕਟਿਵ ਸਾਰੀ ਓਟੀਜ਼ ਬੰਦ ਕੀਤੀਆਂ ਹੋਈਆਂ ਹੈਗੀਆਂ। ਅਸੀਂ ਸਟਿਲ ਐਮਰਜੈਂਸੀ ਸਰਵਿਸਿਜ਼ ਦੇ ਰਹੇ ਹੈਗੇ ਹਾਂ, ਬਟ ਓਪੀਡੀਜ਼ ਤੇ ਇਲੈਕਟਿਵ ਓਟੀ ਸਾਰੀਆਂ ਬੰਦ ਨੇ।
ਸੇਫਟੀ ਕੱਲੀ ਕੀ ਇਨਸਾਫ, ਕੱਲਾ ਇਨਸਾਫ ਉਸ ਲੜਕੀ ਵਾਸਤੇ ਮੰਗ ਕਰ ਰਹੇ ਹੋ ਜਾਂ ਕੁਝ ਫਿਊਚਰ ਇਨ ਇਹੋ ਜਿਹੀ ਘਟਨਾ ਨਾ ਵਾਪਰ ਸਕੇ ਉਸ ਦੇ ਲਈ ਵੀ ਪ੍ਰੋਟੈਸਟ ਕਰ ਰਹੇ ਹੋ?
ਦੇਖੋ, ਇਹ ਪ੍ਰੋਟੈਸਟ ਉਸ ਲੜਕੀ ਲਈ ਵੀ ਹੈਗਾ ਜਿਹਦੀ ਜਾਨ ਗਈ ਹੈਗੀ ਹੈ, ਤੇ ਪ੍ਰੋਟੈਸਟ ਸਾਡੇ ਆਪਣੇ ਲਈ ਵੀ ਹੈਗਾ, ਸਾਡੀ ਆਪਦੀ ਸੇਫਟੀ ਤੇ ਸਾਡੀ ਆਪਣੀ ਆਉਣ ਵਾਲੀਆਂ ਜਨਰੇਸ਼ਨਸ ਲਈ ਵੀ ਹੈਗਾ, because ਅਸੀਂ ਬੜੀ ਮਿਹਨਤ ਕਰਕੇ doctor ਬਣਦੇ ਹੈਗੇ, ਬਟ ਅਸੀਂ ਇਹਨਾਂ ਗੱਲਾਂ ਕਰਕੇ doctor ਨਹੀਂ ਬਣਦੇ ਕਿ ਸਾਡਾ ਮਰਡਰ ਹੋ ਜਾਏ, ਸਾਡਾ ਰੇਪ ਹੋ ਜਾਏ। ਸੋ ਅਸੀਂ ਜਸਟਿਸ, ਸਾਰੇ ਵਾਸਤੇ ਜਸਟਿਸ ਹੈਗਾ ਇਹ।
ਅ, ਕੋਈ ਮੁਲਾਕਾਤ ਹੋਈ ਪ੍ਰਸ਼ਾਸਨ ਨਾਲ ਕਿ ਅ, ਕਿੱਥੇ ਤੱਕ ਕਾਰਵਾਈ ਪਹੁੰਚੀ ਉਸ ਲੜਕੀ ਦੇ ਬਾਬਤ? ਕੋਈ ਐਮਪੀ ਦੇ ਨਾਲ ਜਾਂ ਗਵਰਨਰ ਸਾਹਿਬ ਨਾਲ, ਕਿਸੇ ਨਾਲ ਵੀ ਮੁਲਾਕਾਤ ਹੋਈ ਇਸ ਬਾਬਤ?
ਦੇਖੋ, ਜਿਹੜਾ ਸਾਨੂੰ ਵੈਸਟ ਬੰਗਾਲ ਦਾ ਪਤਾ ਹੈਗਾ, ਹਾਲੇ ਤੱਕ ਆਹ ਪਤਾ ਹੈਗਾ ਵੀ ਜਿਹੜਾ ਉੱਥੇ ਦਾ ਪ੍ਰਿੰਸੀਪਲ ਹੈਗਾ, ਉਹਨੇ ਰਿਜ਼ਾਈਨ ਨਹੀਂ ਦਿੱਤਾ ਹੈਗਾ। ਉਹਦਾ ਇੱਕ ਰਿਜ਼ਾਈਨ ਕਿਸੇ ਹੋਰ ਹਸਪੀਟਲ ਉਹਨੂੰ ਟ੍ਰਾਂਸਫਰ ਕਰ ਦਿੱਤਾ ਗਿਆ ਹੈਗਾ ਤੇ ਨਾ ਹੀ ਉਹ ਜਿਨ੍ਹਾਂ ਨੇ ਮਰਡਰ ਕੀਤਾ ਹੈਗਾ, ਉਹਨਾਂ ਦਾ ਹਾਲੇ ਚਿਹਰਾ ਸਾਹਮਣੇ ਆਇਆ ਹੈ। ਸੋ ਸਾਨੂੰ ਇਹ ਗੱਲ ਉੱਥੋਂ ਤੱਕ ਦੀ ਪਤਾ ਚੱਲੀ ਹੈਗੀ ਹੈ। ਸੋ ਸਾਡਾ ਪ੍ਰੋਟੈਸਟ ਉਹਨੂੰ ਲੈ ਕੇ ਆਵੇ ਕਿ ਜਦੋਂ ਤੱਕ ਉਹ ਰਿਜ਼ਾਈਨ ਨਹੀਂ ਦਿੰਦਾ ਹੈਗਾ, ਇਹ ਪ੍ਰੋਟੈਸਟ ਕੰਟੀਨਿਊ ਰਹੇਗਾ।
ਫਿਊਚਰ ਇਨ ਕੋਈ ਘਟਨਾ ਹੋਰ ਨਾ ਵਾਪਰ ਸਕੇ, ਕੋਈ ਗਵਰਨਰ ਸਾਹਿਬ ਨਾਲ ਜਾਂ ਕਿਸੇ ਐਮਪੀ ਨਾਲ ਮੁਲਾਕਾਤ ਹੋਈ ਹੋਵੇ ਇਸ ਦੇ ਸਬੰਧ ਦੇ ਵਿੱਚ, ਕੀ ਕੋਈ ਬਿੱਲ ਲੈ ਕੇ ਆਇਆ ਜਾਵੇ ਤਾਂ ਜੋ ਇਹੋ ਜਿਹੀ ਘਟਨਾ ਨਾ ਵਾਪਰੇ?
ਦੇਖੋ, ਸਾਡੇ ਕੋਲ ਹਾਲੇ ਤੱਕ ਕੋਈ
ਦਲਜੀਤ, ਇੱਥੇ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਸੰਜੇ ਨਾਂ ਦੇ ਇੱਕ ਸ਼ਖਸ ਨੂੰ ਗ੍ਰਿਫਤਾਰ ਕੀਤਾ ਵੀ ਗਿਆ ਹੈ। ਕੀ ਇਹ doctor ਇਹ ਮੰਨਦੇ ਨੇ ਕਿ ਉਹੀ ਕਾਤਲ ਹੈ? ਕਿਉਂਕਿ ਸੀਸੀਟੀਵੀ ਫੁਟੇਜ ਦੀ ਲਗਾਤਾਰ ਜਾਂਚ ਵੀ ਹੋ ਰਹੀ ਹੈ। ਜੀ
ਡਿਮਾਂਡਸ ਕੀ ਹੈਗੀ ਹੈ, ਸੋ ਹਾਲੇ ਤੱਕ ਸਾਡੇ ਕੋਲ ਕੋਈ ਵੀ ਨਹੀਂ ਆਇਆ।
ਠੀਕ ਆ। ਅ, ਤਾਂ ਲਗਾਤਾਰ ਅ, ਨੀਲਮ, ਲਗਾਤਾਰ ਕਹਿ ਸਕਦੇ ਕਿ ਪ੍ਰੋਟੈਸਟ ਤੇ ਨੇ ਡਾਕਟਰਸ ਤਮਾਮ, ਅ, ਕਹਿ ਸਕਦੇ ਕਿ ਡਾਕਟਰਸ ਆਪਣਾ ਰੋਸ ਜ਼ਾਹਰ ਕਰ ਰਹੇ ਨੇ, ਅ, ਇਹ ਜਿਨ੍ਹਾਂ ਦੇ ਵਿੱਚ ਕੁਝ ਵਿਦਿਆਰਥੀ ਮੌਜੂਦ ਨੇ ਜੋ ਕਹਿ ਸਕਦੇ ਕਿ ਅਗਲੇ ਸਮੇਂ ਦੇ ਵਿੱਚ doctor ਬਣਨ ਜਾ ਰਹੇ ਨੇ ਅਤੇ ਅ, ਲਗਾਤਾਰ ਇਨਸਾਫ ਦੀ ਮੰਗ ਕਰ ਰਹੇ ਨੇ। ਹੱਥਾਂ ਵਿੱਚ ਬਹੁਤ ਸਾਰੇ ਵੱਡੇ ਵੱਡੇ ਬੋਰਡ ਫੜੇ ਹੋਏ ਨੇ ਅਤੇ ਡਿਮਾਂਡ ਸਿਰਫ ਜਸਟਿਸ ਦੀ ਕੀਤੀ ਰਹੀ। ਗੱਲਬਾਤ ਹੋਰ ਨਾਲ ਵੀ ਕਰ ਲੈਂਦੇ ਆ। ਭਾਜੀ, ਕੀ ਨਾਮ ਹੈ ਜੀ ਆਪਣਾ? ਕੀ ਨਾਮ ਹੈ ਜੀ? ਕੀ ਨਾਮ ਆਪਣਾ? ਤੁਹਾਡਾ ਕੀ ਨਾਮ ਹੈ ਜੀ? ਕੀ ਨਾਮ ਆਪਣਾ?
प्रभव।
ਅ, ਤੁਸੀਂ ਇੱਥੇ ਕੀ ਕੰਮ ਕਰਦੇ ਹੋ?
अभी मैं रेसिडेंट doctor हूँ यहाँ पे नेफ्रोलॉजी डिपार्टमेंट में।
ਹੂੰ ਤੁਸੀਂ ਪ੍ਰੋਟੈਸਟ ਕਰ ਰਹੇ ਹੋ ਜਸਟਿਸ ਦੇ ਲਈ, ਡਾਕਟਰਸ ਦੀ ਸੇਫਟੀ ਲਈ, ਜਾਂ ਫੀਮੇਲ doctor ਆ, ਜੋ ਵੀ doctor ਆ, ਉਹਦੀ ਸੇਫਟੀ ਲਈ ਤੁਸੀਂ ਮੰਗ ਕਰ ਰਹੇ ਹੋ। ਨਾਲ ਹੀ ਕੋਲਕਾਤਾ ਦੇ ਵਿੱਚ ਜੋ ਰੇਪ ਮਰਡਰ ਹੋਇਆ, ਉਹਨੂੰ ਲੈ ਕੇ ਪ੍ਰੋਟੈਸਟ ਕਰ ਰਹੇ ਹੋ, ਕੀ ਕਹੋਗੇ?
हम प्रोटेस्ट कर रहे हैं, हमारी यही डिमांड है कि जो आ, हमारे जो आ, हमारे जो साथी के साथ जो इतना घिनौना हर वो हुआ है, रेप हुआ है, उसका मर्डर हुआ है, उसमें एक सीबीआई प्रोब हो, एक ट्रांसपेरेंट प्रोब हो, जिसमें उनको आ, जितने भी सबको जितने भी आ, है, है ये पूरे ट्रांसपेरेंट वे में हो। एंड सेकेंडली हमारा ये डिमांड है कि जो उसको जो गवर्नमेंट जो उसको कवर अप करना चाह रही है, जो भी इनके जो इसके अगेंस्ट जो भी जो जैसे जिनके प्रिंसिपल है, आरजी कौर का प्रिंसिपल है, जो इसको कवर करना चाह रहे हैं, उनको इमीडिएटली सस्पेंड किया जाए और एक तो एक ट्रांसपेरेंट प्रोब हो, सीबीआई का प्रोब हो, जिससे सच्चाई सामने आए और जो जो भी इनके कातिल है, जो भी इन्होंने हरकत की है, जिन्होंने ये घिनौनी हरकत की है, उनको सज़ा दिया जाए।
ਠੀਕ ਹੈ। ਤਾਂ ਨੀਲਮ, doctor ਕੱਲਾ ਕੱਲਾ ਰੋਸ ਜ਼ਾਹਰ ਕਰ ਰਿਹਾ, ਸੀਬੀਆਈ ਦੀ ਜਾਂਚ ਦੀ ਮੰਗ ਕੀਤੀ ਜਾ ਰਹੀ ਆ, ਨਾਲ ਹੀ ਅ, ਜੋ ਅ, ਕਹਿ ਸਕਦੇ ਕਿ ਫਿਊਚਰ ਇਨ ਕੋਈ ਅਜਿਹੀ ਘਟਨਾ ਹੋਰ ਨਾ ਵਾਪਰ ਸਕੇ, ਉਸ ਦੀ ਸੇਫਟੀ ਦੀ ਮੰਗ ਕੀਤੀ ਜਾ ਰਹੀ ਆ।
ਜੀ।
ਬਕਾਇਦਾ ਜ਼ਿਕਰ ਕੀਤਾ ਜਾ ਰਿਹਾ ਕਿ ਜਿਸ ਵਿਅਕਤੀ ਵੱਲੋਂ ਇਹ ਰੇਪ ਅਤੇ ਜੋ ਮਰਡਰ ਕੀਤਾ ਗਿਆ, ਉਹ ਉਸ ਵਿਅਕਤੀ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਇਆ ਜਾਵੇ। ਬਕਾਇਦਾ ਸੀਬੀਆਈ ਦੀ ਜਾਂਚ ਇਸ ਬਾਬਤ ਕੀਤੀ ਜਾਵੇ ਤੇ ਫਿਊਚਰ ਇਹਨਾਂ ਇਹੋ ਜਿਹੀ ਕੋਈ ਗਲਤੀ ਨਾ ਹੋਵੇ, ਇਹੋ ਜਿਹਾ ਕੁਝ ਘਟਨਾ ਨਾ ਵਾਪਰੇ, ਉਸ ਦੀ ਵੀ ਤਿਆਰੀ ਕੀਤੀ ਜਾਵੇ। ਅਤੇ ਆਪਣੀ ਜੋ ਲਗਾਤਾਰ ਕਹਿ ਸਕਦੇ ਕਿ ਡਾਕਟਰਸ ਦਾ ਕਹਿਣਾ ਕਿ ਪਾਰਲੀਮੈਂਟ ਤੱਕ ਵੀ ਆਵਾਜ਼ ਪਹੁੰਚਾਉਣ ਦੀ ਜਿਹੜੀ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੀ
ਦਲਜੀਤ, ਜਾਣਕਾਰੀ ਜੋ ਸਾਹਮਣੇ ਆ ਰਹੀ ਹੈ, ਇੱਕ ਸੰਜੇ ਨਾਂ ਦੇ ਸ਼ਖਸ ਦੀ ਗ੍ਰਿਫਤਾਰੀ ਵੀ ਹੋਈ ਹੈ। ਜਦੋਂ ਸੀਸੀਟੀਵੀ ਫੁਟੇਜ ਦੀ ਜਾਂਚ ਕੀਤੀ ਗਈ ਤਾਂ ਇੱਕ ਬਲੂਟੁੱਥ ਦਾ ਏਅਰਫੋਨ ਜਿੱਥੇ ਕਤਲ ਕੀਤਾ ਗਿਆ ਉੱਥੋਂ ਮਿਲਿਆ ਤੇ ਉੱਥੋਂ ਹੀ ਫੜਿਆ, ਉਸ ਰਾਹੀਂ ਹੀ ਫੜਿਆ ਗਿਆ ਸੰਜੇ। ਤਾਂ ਇਹ doctor ਕਿਵੇਂ ਸਮਝਦੇ ਨੇ ਜੋ ਗ੍ਰਿਫਤਾਰੀ ਹੋਈ ਹੈ, ਕਿ ਸਹੀ ਸ਼ਖਸ ਦੀ ਹੋਈ ਹੈ, ਕਿ ਉਸ ਨੂੰ ਲੈ ਕੇ ਕੀ ਚਾਹੁੰਦੇ ਨੇ, ਕਿਸ ਤਰ੍ਹਾਂ ਦੀ ਸਜ਼ਾ ਹੋਣੀ ਚਾਹੀਦੀ ਜਿਸ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ?
ਆ ਬਿਲਕੁਲ, ਇਹਨਾਂ ਮੈਂ ਗੱਲਬਾਤ ਵੀ ਕਰ ਲੈਣਾ, ਜੋ ਡਾਕਟਰਸ ਮੌਜੂਦ ਨੇ ਉਹ ਕੀ ਕਹਿਣਾ ਚਾਹੁੰਦੇ ਨੇ ਇਸ ਬਾਬਤ, ਜੋ ਕਹਿ ਸਕਦੇ ਕਿ ਜੋ ਪ੍ਰੂਫ ਮਿਲਿਆ ਹੈਗਾ। ਲਗਾਤਾਰ ਮੰਗ ਕੀਤੀ ਜਾ ਰਹੀ ਆ, ਪ੍ਰੋਟੈਸਟ ਕੀਤਾ ਜਾ ਰਿਹਾ, ਤੁਸੀਂ ਉਸ ਜੋ ਜਿਸ ਜਗ੍ਹਾ ਤੇ ਰੇਪ ਹੋਇਆ ਸੀ ਉੱਥੇ ਕੁਝ ਪ੍ਰੂਫ ਵੀ ਮਿਲੇ ਨੇ, ਉਸ ਬਾਬਤ ਕੀ ਕਹਿਣਾ ਚਾਹੋਗੇ?
Sorry sorry I could not.
ਲਗਾਤਾਰ ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਦੂਜੇ ਦਿਨ ਪ੍ਰੋਟੈਸਟ ਜਾਰੀ ਹੈ, ਜਿਸ ਜਗ੍ਹਾ ਤੇ ਰੇਪ ਹੋਇਆ ਸੀ ਕੋਲਕਾਤਾ ਦੇ ਵਿੱਚ ਉੱਥੇ ਕੁਝ ਪ੍ਰੂਫ ਮਿਲੇ ਨੇ ਤੇ ਉਹਨੂੰ ਲਗਾਤਾਰ ਵਿਦਿਆਰਥੀ ਚੱਕ ਰਹੇ ਨੇ ਉਸ ਮੁੱਦੇ ਨੂੰ ਕਿ ਉਸ ਮੁੱਦੇ ਦਾ ਜਿਹੜਾ ਕਿ ਹੱਲ ਕੀਤਾ ਉਸ ਨੂੰ ਦੇਖਿਆ ਜਾਵੇ, ਕੀ ਕਹਿਣਾ ਚਾਹੋਗੇ?
नहीं नहीं, अभी अ, उधर जो कल्प्रिट पकड़ाए हैं, ठीक ना, he is the main one, not culprit, ठीक ना। उसके पीछे और भी आदमी है, वो सिंगल आदमी का काम नहीं है, that is made scapegoat, है ना। तो पूरा सेंट्रल प्रोटेक्शन एक्ट बनना चाहिए और जो भी इसके पीछे इन्वॉल्व है उन्हें गिरफ्तार करके स्पीडी ट्रायल से तुरंत से तुरंत कड़ी से कड़ी सजा मिले, कैपिटल पनिशमेंट मिले, डेथ पनिशमेंट मिले, स्पीडी ट्रायल हो, ये हमारा डिमांड है। नहीं तो फिर केस हो जाएगा, फिर वो लंबा चलता रहेगा, ठीक है ना। किसी की बेटी थी, किसी की doctor थी, कितने मरीजों का इलाज कर रही थी, उसका क्या कसूर था, उसे रेप कर दिया, मार दिया, है ना। तो कड़ी से कड़ी सजा मिले, तुरंत तुरंत सीपीए बने और जो है ना स्पीडी ट्रायल हो, यही हमारी डिमांड है।
ਠੀਕ ਆ, ਤਾਂ ਨੀਲਮ, ਡਿਮਾਂਡ ਕਹਿ ਸਕਦੇ ਕਿ ਵੱਡੀ ਹੈ, ਲਗਾਤਾਰ ਕਹਿ ਸਕਦੇ ਕਿ ਸਸਪੈਂਡ ਕੀਤਾ ਜਾਣਾ ਚਾਹੀਦਾ, ਬਕਾਇਦਾ ਲਾਇਸੈਂਸ ਕੈਂਸਲ ਕੀਤਾ ਜਾਣਾ, ਨਾ ਕਿ ਬਦਲੀ ਕਰਕੇ ਕਿਤੇ ਹੋਰ ਜਗ੍ਹਾ ਤੇ ਭੇਜ ਦਿੱਤੇ ਜਾਣਾ ਚਾਹੀਦਾ।
ਜੀ
ਜੇ ਲਗਾਤਾਰ ਇਨਕੁਆਇਰੀ ਦੀ ਮੰਗ ਕੀਤੀ ਰਹੀ, ਉੱਚ ਪੱਧਰੀ ਇਨਕੁਆਇਰੀ ਇਸ ਬਾਬਤ ਹੋਣੀ ਚਾਹੀਦੀ ਆ ਅਤੇ ਜਲਦੀ ਜਿਹੜਾ ਲੋਕਾਂ ਸਾਹਮਣੇ ਅਤੇ ਉਸ ਨੂੰ ਜੋ ਸਜ਼ਾ ਦੇ ਕੇ ਸਲਾਖਾਂ ਦੇ ਪਿੱਛੇ ਭੇਜਿਆ ਜਾਣਾ ਚਾਹੀਦਾ। ਜੀ
ਜੀ ਦਲਜੀਤ, ਜਦੋਂ ਹੁਣ doctor PGI ਦੇ ਸੋਲਾਂ ਸੈਕਟਰ ਦੇ ਤੇ ਉੱਥੇ ਬੱਤੀ ਸੈਕਟਰ ਦੇ ਹੁਣ ਹੜਤਾਲ ਤੇ ਬੈਠ ਗਏ ਨੇ, ਤੇ ਕਿਹੜੀਆਂ ਸੇਵਾਵਾਂ ਪ੍ਰਭਾਵਿਤ ਹੋ ਰਹੀਆਂ ਨੇ, ਆਮ ਜਨਤਾ ਜੋ ਮਰੀਜ਼ ਪਹੁੰਚ ਰਹੇ ਉਹ ਕਿਸ ਤਰ੍ਹਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰ ਰਹੇ ਨੇ?
ਆ ਨੀਲਮ, ਜਿਸ ਤਰੀਕੇ ਨਾਲ ਕੁਝ ਜੋ ਡਾਕਟਰਸ ਇੱਥੇ ਪ੍ਰੋਟੈਸਟ ਤੇ ਬੈਠੇ ਨੇ, ਉਹਨਾਂ ਵੱਲੋਂ ਜ਼ਿਕਰ ਕੀਤਾ ਗਿਆ ਕਿ ਕੁਝ ਸੇਵਾਵਾਂ ਨੇ ਉਹ ਚਾਲੂ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਕਿ ਐਮਰਜੈਂਸੀ ਸੇਵਾਵਾਂ ਜਾਰੀ ਰਹਿਣਗੀਆਂ ਅਤੇ ਓਪੀਡੀ ਦਾ ਇੱਕ ਸਮਾਂ ਨਿਰਧਾਰਿਤ ਕੀਤਾ ਗਿਆ ਕਿ ਓਪੀਡੀ ਦੇ ਵਿੱਚ ਇੰਨੇ ਵਜੇ ਤੋਂ ਲੈ ਕੇ, ਜਿਸ ਤਰੀਕੇ ਨਾਲ ਅੱਜ ਸਾਢੇ ਅੱਠ ਵਜੇ ਤੋਂ ਲੈ ਕੇ ਸਾਢੇ ਨੌਂ ਵਜੇ ਤੱਕ ਰਜਿਸਟ੍ਰੇਸ਼ਨ, ਜਿਹੜੀ ਕਿ ਪੁਰਾਣੀ ਰਜਿਸਟ੍ਰੇਸ਼ਨ ਆ, ਉਸ ਦੇ ਬਿਹਾਫ ਤੇ ਮੈਡੀਸਿਨ ਜਾਂ ਇਲਾਜ ਕੀਤਾ ਜਾਵੇਗਾ। ਨਵੀਂ ਰਜਿਸਟ੍ਰੇਸ਼ਨ ਕੋਈ ਨਵੀਂ ਹੋਵੇਗੀ ਅਤੇ ਬਾਕੀ ਦੀ ਜੋ ਕਹਿ ਸਕਦੇ ਕਿ ਅਗਲੀ ਜੋ ਸੇਵਾਵਾਂ ਹੋਣਗੀਆਂ, ਅੱਜ ਦੇ ਪ੍ਰੋਟੈਸਟ ਤੋਂ ਬਾਅਦ ਜਿਹੜੇ ਕਿ ਅੱਗੇ ਦੱਸੀ ਜਾਵੇਗੀ ਅਗਲੀ ਰਣਨੀਤੀ ਕੀ ਰਹੇਗੀ। ਜੀ।
ਜੀ, ਬਹੁਤ ਸ਼ੁਕਰੀਆ ਦਲਜੀਤ ਤਮਾਮ ਤਸਵੀਰਾਂ ਦੇ ਲਈ, ਤਮਾਮ ਜਾਣਕਾਰੀ ਦੇ ਲਈ। ਤਾਂ ਅੱਜ ਰੈਜ਼ੀਡੈਂਟ doctor ਹੜਤਾਲ ਤੇ ਨੇ, PGI Chandigarh ਦੇ doctor ਵੀ ਹੜਤਾਲ ਤੇ ਨੇ ਤੇ ਪੂਰੇ ਦੇਸ਼ ਭਰ ਵਿੱਚ ਬੀਤੇ ਦਿਨ ਤਿੰਨ ਲੱਖ doctor ਹੜਤਾਲ ਤੇ ਰਹੇ ਤੇ ਅੱਜ ਵੀ ਲੱਖਾਂ ਦੀ ਗਿਣਤੀ ਵਿੱਚ doctor ਹੜਤਾਲ ਤੇ ਨੇ ਤੇ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤੇ ਇੱਕ ਵਾਰੀ ਮਾਮਲਾ ਕੀ ਹੈ ਪੂਰਾ, ਜਿਸ ਕਾਰਨ ਰੈਜ਼ੀਡੈਂਟ doctor ਹੜਤਾਲ ਤੇ ਗਏ ਨੇ, ਉਹ ਤੁਹਾਨੂੰ ਦੱਸਦੇ ਹਾਂ ਗ੍ਰਾਫਿਕਸ ਰਾਹੀਂ। ਟ੍ਰੇਨੀ doctor ਰੇਪ ਕਤਲ ਮਾਮਲੇ ਬਾਰੇ ਕਿ ਉਸ ਰਾਤ ਆਖਰ ਹੋਇਆ ਕੀ ਸੀ। Paris Olympic match junior doctor ਤੇ ਚਾਰ ਜੋ ਜੂਨੀਅਰ doctor ਹੈ ਉਹ ਦੇਖ ਰਹੇ ਸਨ ਤੇ ਉੱਥੇ ਹੀ ਬਾਹਰੋਂ ਖਾਣਾ ਮੰਗਵਾਇਆ ਗਿਆ ਸੀ। ਟ੍ਰੇਨੀ doctor ਤੇ ਉੱਥੇ ਜੂਨੀਅਰ doctor ਇਹ ਮੈਚ ਦੇਖ ਰਹੇ ਸਨ ਤੇ ਪੰਜ ਡਾਕਟਰਾਂ ਨੇ ਐਮਰਜੈਂਸੀ ਇਮਾਰਤ ਦੀ ਤੀਜੀ ਮੰਜ਼ਲ ਤੇ ਸੈਮੀਨਾਰ ਹਾਲ ਵਿੱਚ ਡਿਨਰ ਕੀਤਾ ਤੇ ਜੋ ਟ੍ਰੇਨੀ doctor ਉਹ ਸੈਮੀਨਾਰ ਹਾਲ ਵਿੱਚ ਹੀ ਰੁਕੇ ਕਿਉਂਕਿ ਪੜ੍ਹਾਈ ਕਰਨੀ ਸੀ ਤੇ ਸੈਮੀਨਾਰ ਹਾਲ ਦੇ ਵਿੱਚ ਹੀ ਇਹ doctor ਰੁਕੀ ਸੀ ਟ੍ਰੇਨੀ doctor ਤੇ ਪੜ੍ਹਦਿਆਂ ਉਹ ਉੱਥੇ ਹੀ ਸੌਂ ਗਈ ਸੀ। ਜੋ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆਈ ਹੈ, ਰਾਤ ਤਿੰਨ ਵਜੇ ਕੁਝ ਡਾਕਟਰਾਂ ਨੇ ਸੈਮੀਨਾਰ ਹਾਲ ਵਿੱਚ ਸੁੱਤਾ ਦੇਖਿਆ, ਤਿੰਨ ਵਜੇ ਸੁੱਤਾ ਦੇਖਿਆ ਗਿਆ। ਅਗਲੇ ਦਿਨ ਸਵੇਰੇ ਨੌਂ ਵਜੇ ਲਾਸ਼ ਮਿਲੀ ਹੈ ਤੇ ਲਾਸ਼ ਤੇ ਦੇਖਿਆ ਗਿਆ ਕਈ ਨਿਸ਼ਾਨ ਦੇਖੇ ਗਏ। ਪੁਲਿਸ ਤੇ ਜੁਡੀਸ਼ੀਅਲ ਮੈਜਿਸਟ੍ਰੇਟ ਫਿਰ ਮੌਕੇ ਤੇ ਪਹੁੰਚੇ। ਜਾਂਚ ਲਈ ਸੱਤ ਮੈਂਬਰੀ ਐਸਆਈਟੀ ਬਣਾਈ ਗਈ ਜੋ ਜਾਂਚ ਕਰ ਰਹੀ ਹੈ ਇਸ ਪੂਰੇ ਮਾਮਲੇ ਦੀ। ਇਸ ਦੀ ਅਗਵਾਈ ਸਪੈਸ਼ਲ ਸੀਪੀ ਮੁਰਲੀਧਰ ਸ਼ਰਮਾ ਨੂੰ ਦਿੱਤੀ ਗਈ ਜੋ ਐਸਆਈਟੀ ਬਣਾਈ ਗਈ ਹੈ। ਸ਼ੁੱਕਰਵਾਰ ਦੇਰ ਰਾਤ ਪੁਲਿਸ ਨੇ ਸੰਜੇ ਰਾਏ ਨਾਂ ਦੇ ਇੱਕ ਸ਼ਖਸ ਨੂੰ ਗ੍ਰਿਫਤਾਰ ਕੀਤਾ ਹੈ। ਜਾਂਚ ਵਿੱਚ ਸਾਹਮਣੇ ਆਇਆ ਕਿ ਸੰਜੇ ਵੀਰਵਾਰ ਰਾਤ ਗਿਆਰਾਂ ਵਜੇ ਹਸਪਤਾਲ ਵਿੱਚ ਦਾਖਲ ਹੋਇਆ ਸੀ, ਦੋ ਘੰਟੇ ਬਾਅਦ ਬਾਹਰ ਨਿਕਲਿਆ ਤੇ ਉਸ ਸਮੇਂ ਉਹ ਨਸ਼ੇ ਦੀ ਹਾਲਤ ਵਿੱਚ ਸੀ। ਇਹ ਜੋ ਹੈ ਜਾਂਚ ਵਿੱਚ ਹੁਣ ਤੱਕ ਸਾਹਮਣੇ ਆਇਆ, ਪਰ ਡਾਕਟਰਾਂ ਦਾ ਕਹਿਣਾ ਹੈ ਕਿ ਹੋਰ ਵੀ ਇਸ ਦੇ ਪਿੱਛੇ ਕਈ ਲੋਕ ਨੇ।